ਦੋਸਤੋ, ਮਹਿਜ ਅੱਠ ਸਾਲ ਦਾ ਇੱਕ ਪੰਜਾਬੀ ਬੱਚਾ ਅਤੇ ਮਹਾਨ ਗਾਇਕ ਮਾਸਟਰ ਮਦਨ, ਜੋ ਇੰਨੀ ਛੋਟੀ ਉਮਰ ਵਿੱਚ ਹੀ ਗਾਇਕੀ ਵਿੱਚ ਇੰਨਾ ਮਸ਼ਹੂਰ ਹੋ ਗਿਆ ਕਿ ਵੱਡੇ ਵੱਡੇ ਕਲਾਕਾਰਾਂ ਨੂੰ ਉਸਨੇ ਵਖਤ ਪਾ ਦਿੱਤਾ ਸੀ। ਪਰ ਇੰਨੀ ਛੋਟੀ ਉਮਰ ਵਿੱਚ ਹੀ ਇਹ ਬੱਚਾ ਮਾਸਟਰ ਮਦਨ ਇੱਕ ਬੜੀ ਹੀ ਖਤਰਨਾਕ ਸਾਜ਼ਿਸ਼ ਦਾ ਸ਼ਿਕਾਰ ਹੋ ਕੇ ਕਤਲ ਹੋ ਗਿਆ। ਜਦੋਂ ਅੱਠ ਸਾਲ ਦੇ ਮਾਸਟਰ ਮਦਨ ਦੀ ਸੋਭਾ ਸਾਰੇ ਦੇਸ਼ ਵਿੱਚ ਹੋ ਜਾਂਦੀ, ਤਾਂ ਇਸ ਤੋਂ ਈਰਖਾ ਕਰਕੇ ਕੁਝ ਗਾਇਕ ਹੀ ਇਸ ਦੇ ਖਾਣੇ ਵਿੱਚ ਜ਼ਹਿਰ ਮਿਲਾ ਕੇ ਮਾਸਟਰ ਮਦਨ ਦਾ ਕਤਲ ਕਰ ਦਿੰਦੇ ਹਨ। ਬੇਸ਼ੱਕ ਉਸ ਨੂੰ ਇੰਨੀ ਨਿੱਕੀ ਉਮਰ ਵਿੱਚ ਹੀ ਕਤਲ ਕਰ ਦਿੱਤਾ ਗਿਆ, ਪਰ ਫਿਰ ਵੀ ਉਸ ਦੇ ਸਿਰਫ ਅੱਠ ਗੀਤ ਹੀ ਉਸ ਨੂੰ ਅੱਜ ਤੱਕ ਜਿਉਂਦਾ ਰੱਖ ਰਹੇ ਨੇ ਤੇ ਹਮੇਸ਼ਾ ਜਿਉਂਦਾ ਰੱਖਣਗੇ। ਇਸ ਮਹਾਨ ਗਾਇਕ ਦੀਆਂ ਅੱਜ ਸਿਰਫ ਅੱਠ ਰਿਕਾਰਡਿੰਗਾਂ ਹੀ ਸਾਨੂੰ ਮਿਲਦੀਆਂ, ਜਿਨ੍ਹਾਂ ਵਿੱਚ ਦੋ ਗਜ਼ਲਾਂ, ਦੋ ਪੰਜਾਬੀ ਗੀਤ, ਦੋ ਠੁਮਰੀਆਂ ਅਤੇ ਦੋ ਗੁਰਬਾਣੀ ਦੇ ਸ਼ਬਦ ਹਨ, ਜੋ ਮਾਸਟਰ ਮਦਨ ਦੀ ਆਵਾਜ਼ ਵਿੱਚ ਰਿਕਾਰਡ ਕੀਤੇ ਗਏ ਸਨ। ਦੋਸਤੋ, ਅੱਜ ਦੇ ਸਮੇਂ ਜਿਵੇਂ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੀ ਮੌਤ ਤੇ ਸਾਰਾ ਮੁਲਕ ਰੋਇਆ ਸੀ, ਠੀਕ ਉਸੇ ਤਰ੍ਹਾਂ ਅੱਜ ਤੋਂ ਕਈ ਸੌ ਸਾਲ ਪਹਿਲਾਂ ਮਾਸਟਰ ਮਦਨ ਦੀ ਮੌਤ ਉੱਤੇ ਵੀ ਘਰ ਘਰ ਵਿੱਚ ਵਹਿਣ ਪਏ ਸਨ ਕਿ ਜਦੋਂ ਲੋਕਾਂ ਨੂੰ ਪਤਾ ਲੱਗਾ ਸੀ ਕਿ ਇੰਨੀ ਛੋਟੀ ਉਮਰ ਦੇ ਬੱਚੇ ਨੂੰ ਧੋਖੇ ਦੇ ਨਾਲ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਏ, ਜਿਸ ਦਾ ਕਸੂਰ ਸਿਰਫ ਇਹ ਸੀ ਕਿ ਉਸ ਨੂੰ ਇੰਨੀ ਛੋਟੀ ਉਮਰ ਵਿੱਚ ਪ੍ਰਸਿੱਧੀ ਜ਼ਿਆਦਾ ਮਿਲ ਗਈ। ਮਾਸਟਰ ਮਦਨ ਜੋ ਸਿਰਫ ਦੋ ਸਾਲ ਦੀ ਉਮਰ ਵਿੱਚ ਸੰਗੀਤ ਸਿੱਖਣ ਲੱਗ ਪਿਆ, ਉਸ ਨੇ ਆਪਣੀ ਭੈਣ ਸ਼ਾਂਤੀ ਦੇਵੀ ਤੋਂ ਸੰਗੀਤ ਸਿੱਖਣਾ ਸ਼ੁਰੂ ਕੀਤਾ ਤੇ ਸਿਰਫ ਢਾਈ ਸਾਲ ਦੀ ਉਮਰ ਵਿੱਚ ਇਹ ਬੱਚਾ ਗੁਰਦੁਆਰਿਆਂ ਵਿੱਚ ਸ਼ਬਦ ਗਾਇਨ ਕਰਨ ਲੱਗਾ। ਮਾਸਟਰ ਮਦਨ ਨੇ ਸਿਰਫ ਸਾਢੇ ਤਿੰਨ ਸਾਲ ਦੀ ਉਮਰ ਵਿੱਚ ਹੀ ਹਿਮਾਚਲ ਪ੍ਰਦੇਸ਼ ਦੇ ਧਰਮਪੁਰਾ ਸ਼ਹਿਰ ਵਿੱਚ ਇੱਕ ਬਹੁਤ ਵੱਡੇ ਸੰਗੀਤ ਸਮਾਰੋਹ ਵਿੱਚ ਆਪਣਾ ਪਹਿਲਾ ਸ਼ੋਅ ਲਾਇਆ ਸੀ, ਜਿੱਥੇ ਉਸਨੇ ਵੱਡੇ ਵੱਡੇ ਸੰਗੀਤ ਸ਼ਾਸਤਰੀਆਂ ਦੀ ਹਾਜ਼ਰੀ ਵਿੱਚ ਰਾਗ ਮਿਸ਼ਰਤ ਕਾਫੀ ਵਿੱਚ ਗਾਇਆ ਤਾਂ ਸਾਰੇ ਲੋਕ ਇਹ ਦੇਖ ਕੇ ਹੈਰਾਨ ਰਹਿ ਗਏ ਸਨ ਕਿ ਸਿਰਫ ਸਾਢੇ ਤਿੰਨ ਸਾਲ ਦੀ ਉਮਰ ਦਾ ਛੋਟਾ ਬੱਚਾ ਸ਼ਾਸਤਰੀ ਸੰਗੀਤ ਕਿਵੇਂ ਗਾ ਰਿਹਾ ਏ। ਮਾਸਟਰ ਮਦਨ ਦਾ ਇਹ ਪਹਿਲਾ ਪਬਲਿਕ ਸਮਾਰੋਹ ਸੀ, ਪਰ ਇਹ ਬੱਚਾ ਬੜੀ ਹੀ ਅਦਭੁਤ ਅਤੇ ਵਿਲੱਖਣ ਸ਼ਖਸੀਅਤ ਲੈ ਕੇ ਪੈਦਾ ਹੁੰਦਾ। ਉਸ ਦੁਆਰਾ ਗਾਏ ਜਾਂਦੇ ਗਾਣਿਆਂ ਦੀ ਤੁਕਬੰਦੀ ਅਤੇ ਸੁਰ ਤਾਲ ਉੱਪਰ ਉਸ ਦੀ ਪਕੜ ਅਤੇ ਸਮਝ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਂਦੇ ਸਨ। ਸਾਗਰ ਨਿਜ਼ਾਮੀ ਵੱਲੋਂ ਲਿਖੀਆਂ ਉਰਦੂ ਦੀਆਂ ਦੋ ਗਜ਼ਲਾਂ ਜੋ ਮਾਸਟਰ ਮਦਨ ਨੇ ਸਿਰਫ ਅੱਠ ਸਾਲ ਦੀ ਉਮਰ ਵਿੱਚ ਗਾਈਆਂ ਸਨ, ਉਹ ਪੂਰੀ ਦੁਨੀਆ ਵਿੱਚ ਪ੍ਰਸਿੱਧ ਹੋਈਆਂ। ਜੇਕਰ ਇਸ ਮਹਾਨ ਗਾਇਕ ਦੇ ਥੋੜ੍ਹਾ ਪਿਛੋਕੜ ਬਾਰੇ ਗੱਲ ਕਰੀਏ ਤਾਂ ਮਾਸਟਰ ਮਦਨ ਦਾ ਜਨਮ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੈਂਦੇ ਪਿੰਡ ਖਾਨ ਖਾਨਾ ਵਿੱਚ ਛੱਬੀ ਦਸੰਬਰ ਸਾਲ ਉੱਨੀ ਸੌ ਸਤਾਈ ਨੂੰ ਇੱਕ ਅਧਿਆਪਕ ਸਰਦਾਰ ਅਮਰ ਸਿੰਘ ਦੇ ਘਰ ਵਿੱਚ ਹੋਇਆ ਸੀ। ਇਹ ਇੱਕ ਗੁਰਸਿੱਖ ਪਰਿਵਾਰ ਗੁਰਬਾਣੀ ਨਾਲ ਮੁੱਢ ਤੋਂ ਜੁੜਿਆ ਹੋਇਆ ਸੀ।
ਉਸ ਦੀ ਮਾਂ ਪੂਰਨਾ ਦੇਵੀ ਬੜੇ ਹੀ ਧਾਰਮਿਕ ਵਿਚਾਰਾਂ ਵਾਲੀ ਔਰਤ ਸੀ। ਕਹਿੰਦੇ ਹਨ ਕਿ ਮਾਸਟਰ ਮਦਨ ਰੇਸ਼ਮੀ ਕੱਪੜੇ ਦੇ ਵਿੱਚ ਲਪੇਟੇ ਹੋਏ ਇੱਕ ਸ੍ਰੀ ਗੁਟਕਾ ਸਾਹਿਬ, ਇੱਕ ਮਾਲਾ ਤੇ ਇੱਕ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨੂੰ ਹਮੇਸ਼ਾ ਆਪਣੇ ਕੋਲ ਰੱਖਦਾ ਹੁੰਦਾ ਸੀ। ਮਾਸਟਰ ਮਦਨ ਦੇ ਪਿਤਾ ਸਰਦਾਰ ਅਮਰ ਸਿੰਘ ਅੰਗਰੇਜ਼ ਸਰਕਾਰ ਵਿੱਚ ਨੌਕਰੀ ਕਰਦੇ ਸਨ। ਉਸ ਵੇਲੇ ਅੰਗਰੇਜ਼ ਗਰਮੀਆਂ ਵਿੱਚ ਸ਼ਿਮਲੇ ਚਲੇ ਜਾਂਦੇ ਸਨ ਤੇ ਸਾਰਾ ਸਰਕਾਰੀ ਕੰਮਕਾਜ ਸ਼ਿਮਲੇ ਤੋਂ ਹੀ ਚਲਾਉਂਦੇ ਹੁੰਦੇ ਸਨ। ਇਸ ਲਈ ਅਮਰ ਸਿੰਘ ਵੀ ਸ਼ਿਮਲੇ ਚਲਿਆ ਜਾਂਦਾ। ਇਸੇ ਕਰਕੇ ਮਦਨ ਨੇ ਸ਼ਿਮਲੇ ਤੋਂ ਸਨਾਤਨ ਧਰਮ ਸਕੂਲ ਵਿੱਚ ਆਪਣੀ ਮੁੱਢਲੀ ਪੜ੍ਹਾਈ ਕੀਤੀ। ਪੜ੍ਹਾਈ ਦੇ ਨਾਲ-ਨਾਲ ਮਾਸਟਰ ਮਦਨ ਨੇ ਸੱਤ ਸਾਲ ਦੀ ਉਮਰ ਵਿੱਚ ਪ੍ਰਸਿੱਧ ਸੰਗੀਤਕਾਰ ਪੰਡਤ ਅਮਰਨਾਥ ਤੋਂ ਸੰਗੀਤ ਦੀ ਸਿੱਖਿਆ ਹਾਸਲ ਕੀਤੀ। ਨਿੱਕੀ ਉਮਰ ਵਿੱਚ ਸੰਗੀਤ ਦੀ ਇੰਨੀ ਮੁਹਾਰਤ ਹਾਸਲ ਕਰਕੇ ਮਾਸਟਰ ਮਦਨ ਥੋੜ੍ਹੇ ਸਮੇਂ ਵਿੱਚ ਹੀ ਪੂਰੇ ਸੰਗੀਤ ਜਗਤ ਵਿੱਚ ਪ੍ਰਸਿੱਧ ਹੋ ਗਿਆ ਤੇ ਉਸ ਦੀ ਮਸ਼ਹੂਰੀ ਅਖਬਾਰਾਂ ਦੀਆਂ ਖਬਰਾਂ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਦੋਸਤੋ, ਅੱਜ ਤੋਂ ਕਰੀਬ ਨੱਬੇ ਸਾਲ ਪਹਿਲਾਂ ਅਖਬਾਰ ਵਿੱਚ ਮਾਸਟਰ ਮਦਨ ਬਾਰੇ ਇੱਕ ਖਬਰ ਛਪੀ ਸੀ, ਜਿਸ ਵਿੱਚ ਮਾਸਟਰ ਮਦਨ ਨੂੰ ਫਖਰ-ਏ ਕੌਮ ਮਾਸਟਰ ਮੋਹਨ ਸਿੰਘ ਦਾ ਨਾਮ ਦਿੱਤਾ ਗਿਆ ਤੇ ਨਾਲ ਹੀ ਅਖਬਾਰ ਵਿੱਚ ਛਾਪਿਆ ਗਿਆ ਸੀ ਕਿ ਮਾਸਟਰ ਮਦਨ ਨੇ ਦਸ ਸਾਲ ਦੀ ਉਮਰ ਵਿੱਚ ਗੁਰਦੁਆਰਾ ਪੰਜਾ ਸਾਹਿਬ ਵਿੱਚ ਦਸ ਹਜ਼ਾਰ ਦੀ ਸੰਗਤ ਦੇ ਸਾਹਮਣੇ ਗੁਰਬਾਣੀ ਦਾ ਕੀਰਤਨ ਕੀਤਾ ਤਾਂ ਉਸ ਦੀ ਆਵਾਜ਼ ਸੁਣ ਕੇ ਅੱਸੀ ਅੱਸੀ ਸਾਲ ਦੇ ਪੁਰਾਣੇ ਕੀਰਤਨੀਏ ਦੰਗ ਰਹਿ ਗਏ ਸਨ ਤੇ ਆਖਣ ਲੱਗੇ ਸਨ ਕਿ ਸਾਡੀਆਂ ਤਾਂ ਉਮਰਾਂ ਗਲ ਗਈਆਂ, ਪਰੰਤੂ ਸਾਨੂੰ ਇਸ ਤਰ੍ਹਾਂ ਗਾਉਣ ਦਾ ਢੰਗ ਅਜੇ ਤੱਕ ਨਹੀਂ ਲੱਭਾ। ਦਸ ਹਜ਼ਾਰ ਦੀ ਗਿਣਤੀ ਵਿੱਚ ਸੰਗਤ ਵਿੱਚੋਂ ਕੋਈ ਵੀ ਐਸਾ ਸਰੋਤਾ ਨਹੀਂ ਸੀ ਜਿਸ ਦੇ ਮੂੰਹੋਂ ਵਾਹ ਵਾਹ ਨਾ ਨਿਕਲਿਆ ਹੋਵੇ। ਉਸ ਵਕਤ ਕਮੇਟੀ ਵੱਲੋਂ ਉਸ ਨੂੰ ਸਿਰੋਪਾਓ ਤੇ ਗਿਆਰਾਂ ਰੁਪਏ ਭੇਟ ਕੀਤੇ ਗਏ ਸਨ, ਜੋ ਮਾਸਟਰ ਮਦਨ ਨੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸੇਵਾ ਲਈ ਭੇਟ ਕਰ ਦਿੱਤੇ। ਮਾਸਟਰ ਮਦਨ ਮੋਹਨ ਨੂੰ ਸੁਣਨ ਲਈ ਭਾਈ ਕਾਹਨ ਸਿੰਘ ਨਾਭਾ, ਅਰਜਨ ਸਿੰਘ ਬਾਗੜੀਆ, ਸੁੰਦਰ ਸਿੰਘ ਮਜੀਠੀਆ, ਟਿੱਕਾ ਹਰਦਮਨ ਸਿੰਘ ਵਰਗੀਆਂ ਵੱਡੀਆਂ ਸਿੱਖ ਹਸਤੀਆਂ ਸਪੈਸ਼ਲ ਚੱਲ ਕੇ ਆਉਂਦੀਆਂ ਹੁੰਦੀਆਂ ਸਨ। ਨੌ ਸਾਲ ਦੀ ਉਮਰ ਵਿੱਚ ਉਸਨੇ ਭਾਰਤ ਦੇ ਸਭ ਤੋਂ ਪ੍ਰਸਿੱਧ ਹਰਵੱਲਭ ਸੰਗੀਤ ਸੰਮੇਲਨ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਏ। ਕਹਿੰਦੇ ਹਨ ਕਿ ਜਿਸ ਵੇਲੇ ਮਹਾਤਮਾ ਗਾਂਧੀ ਅੰਗਰੇਜ਼ਾਂ ਵਿਰੁੱਧ ਅੰਦੋਲਨ ਚਲਾ ਰਿਹਾ ਸੀ ਤਾਂ ਸਾਲ ਉੱਨੀ ਸੌ ਚਾਲੀ ਦੇ ਵਿੱਚ ਗਾਂਧੀ ਦੀ ਸ਼ਿਮਲਾ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਹੁੰਦੀ ਹੈ, ਪਰ ਉਸੇ ਦਿਨ ਹੀ ਮਾਸਟਰ ਮਦਨ ਦਾ ਸ਼ਿਮਲਾ ਵਿੱਚ ਇੱਕ ਸੰਗੀਤ ਸਮਾਗਮ ਹੁੰਦਾ। ਸ਼ਿਮਲੇ ਦੇ ਸਾਰੇ ਲੋਕ ਮਾਸਟਰ ਮਦਨ ਨੂੰ ਸੁਣਨ ਲਈ ਚਲੇ ਜਾਂਦੇ ਤੇ ਮਹਾਤਮਾ ਗਾਂਧੀ ਦੀ ਕਾਨਫਰੰਸ ਵਿੱਚ ਕੋਈ ਵੀ ਨਹੀਂ ਜਾਂਦਾ। ਗਾਂਧੀ ਦੀ ਇਹ ਕਾਨਫਰੰਸ ਫੁੱਸ ਹੋ ਕੇ ਰਹਿ ਜਾਂਦੀ ਹੈ, ਜੋ ਬਾਅਦ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਬਣੀ ਸੀ। ਮਾਸਟਰ ਮਦਨ ਦੀ ਜ਼ਿੰਦਗੀ ਤੇ ਬਾਲੀਵੁੱਡ ਦੀਆਂ ਕਈ ਫਿਲਮਾਂ ਵੀ ਬਣ ਚੁੱਕੀਆਂ ਹਨ। ਮਾਸਟਰ ਮਦਨ ਨੂੰ ਆਕਾਸ਼ਵਾਣੀ ਅਤੇ ਰਾਜਿਆਂ ਦੀਆਂ ਰਿਆਸਤਾਂ ਦੇ ਦਰਬਾਰਾਂ ਵਿੱਚ ਗਾਉਣ ਲਈ ਬੜੀ ਵੱਡੀ ਰਕਮ ਭੇਟ ਕੀਤੀ ਜਾਂਦੀ ਸੀ। ਭਾਰਤ ਦੀਆਂ ਰਿਆਸਤਾਂ ਦੇ ਲਗਭਗ ਸਾਰੇ ਰਾਜੇ ਉਸ ਕੋਲੋਂ ਗਜ਼ਲਾਂ ਸੁਣਦੇ ਤੇ ਖੁਸ਼ ਹੋ ਕੇ ਸੋਨੇ, ਚਾਂਦੀ, ਹੀਰਿਆਂ ਦੇ ਨਾਲ ਉਸ ਨੂੰ ਮਾਲਾਮਾਲ ਕਰ ਦਿੰਦੇ ਸਨ। ਆਪਣੀ ਅਪਾਰ ਸਫਲਤਾ ਮਿਲਣ ਤੋਂ ਬਾਅਦ ਮਾਸਟਰ ਮਦਨ ਆਪਣੇ ਵੱਡੇ ਭਰਾ ਮਾਸਟਰ ਮੋਹਨ ਨੂੰ ਵੀ ਆਪਣੇ ਨਾਲੇ ਲਾ ਲੈਂਦਾ ਏ। ਹਰ ਪਾਸੇ ਹੀ ਸਿਰਫ ਇਕੱਲੇ ਉਹਨਾਂ ਦੀ ਮੰਗ ਹੁੰਦੀ ਸੀ। ਵੱਡੇ ਵੱਡੇ ਸ਼ਹਿਰਾਂ ਵਿੱਚ ਉਸਦੇ ਪੋਸਟਰ ਆਮ ਦੇਖਣ ਨੂੰ ਮਿਲਦੇ ਸਨ। ਇਸ ਤਰ੍ਹਾਂ ਜਦੋਂ ਇੰਨੀ ਛੋਟੀ ਉਮਰ ਵਿੱਚ ਮਾਸਟਰ ਮਦਨ ਦਾ ਨਾਮ ਅਤੇ ਪ੍ਰਸਿੱਧੀ ਭਾਰਤ ਦੇ ਹਰ ਕੋਨੇ ਵਿੱਚ ਪਹੁੰਚ ਜਾਂਦੀ ਹੈ, ਤਾਂ ਉਸ ਦੀ ਜ਼ਿੰਦਗੀ ਦਾ ਆਖਰੀ ਸਮਾਂ ਸਿਰਫ ਚੌਦਾਂ ਸਾਲ ਦੀ ਉਮਰ ਵਿੱਚ ਹੀ ਆ ਜਾਂਦਾ। ਉਹਨੀਂ ਦਿਨੀਂ ਮਾਸਟਰ ਮਦਨ ਕਲਕੱਤਾ ਵਿੱਚ ਇੱਕ ਸਮਾਰੋਹ ਵਿੱਚ ਗਿਆ ਹੋਇਆ ਸੀ, ਜਿੱਥੇ ਉਸ ਦੀ ਗਾਇਕੀ ਤੋਂ ਖੁਸ਼ ਹੋ ਕੇ ਉਸ ਨੂੰ ਨਗਦ ਰਾਸ਼ੀ ਤੋਂ ਇਲਾਵਾ ਸੋਨੇ ਦੇ ਨੌ ਮੈਡਲਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇੰਨੀ ਵੱਡੀ ਸ਼ੋਹਰਤ ਨੂੰ ਸੰਗੀਤ ਜਗਤ ਦੇ ਹੀ ਕੁਝ ਲੋਕ ਬਰਦਾਸ਼ਤ ਨਾ ਕਰ ਸਕੇ। ਮਾਸਟਰ ਮਦਨ ਤੋਂ ਈਰਖਾ ਕਰਨ ਵਾਲੇ ਲੋਕਾਂ ਵੱਲੋਂ ਖਾਣੇ ਵਿੱਚ ਪਾਰਾ ਮਿਲਾ ਕੇ ਉਸ ਨੂੰ ਖਵਾ ਦਿੱਤਾ ਜਾਂਦਾ। ਜਿਵੇਂ ਉਹ ਖਾਣਾ ਖਾਂਦਾ ਤਾਂ ਉਸੇ ਵਕਤ ਹੀ ਉਹ ਗੰਭੀਰ ਰੂਪ ਵਿੱਚ ਬਿਮਾਰ ਪੈ ਜਾਂਦਾ ਏ ਤੇ ਕੁਝ ਕੁ ਦਿਨਾਂ ਬਾਅਦ ਹੀ ਪੰਜ ਜੂਨ ਉੱਨੀ ਸੌ ਬਿਆਲੀ ਵਾਲੇ ਦਿਨ ਮਾਸਟਰ ਮਦਨ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਇਸ ਤਰ੍ਹਾਂ ਇਹ ਮਹਾਨ ਗਾਇਕ ਸਿਰਫ ਚੌਦਾਂ ਸਾਲ ਪੰਜ ਮਹੀਨੇ ਅਤੇ ਗਿਆਰਾਂ ਦਿਨਾਂ ਦੀ ਉਮਰ ਵਿੱਚ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਕਿਹਾ ਜਾਂਦਾ ਹੈ ਕਿ ਮਾਸਟਰ ਮਦਨ ਦੀ ਮੌਤ ਪਿੱਛੇ ਇੱਕ ਬਹੁਤ ਵੱਡੇ ਪ੍ਰਸਿੱਧ ਗਜ਼ਲ ਗਾਇਕ ਦਾ ਹੀ ਹੱਥ ਸੀ। ਕਿੰਨੀ ਦੁੱਖ ਦੀ ਗੱਲ ਸੀ ਕਿ ਸਿਰਫ ਈਰਖਾ ਕਾਰਨ ਹੀ ਇੱਕ ਕੀਮਤੀ ਹੀਰਾ ਇਸ ਦੁਨੀਆ ਤੋਂ ਖੋਹ ਲਿਆ ਗਿਆ। ਉਸ ਦੀਆਂ ਹੋਰ ਵੀ ਅਨੇਕਾਂ ਰਿਕਾਰਡਿੰਗਾਂ ਅੱਜ ਆਲ ਇੰਡੀਆ ਰੇਡੀਓ ਕੋਲ ਪਈਆਂ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਛੋਟੀ ਉਮਰ ਵਿੱਚ ਜ਼ਹਿਰ ਦੇ ਕੇ ਮਾਰ ਦਿੱਤੇ ਗਏ ਪੰਜਾਬ ਦੇ ਮਹਾਨ ਗਾਇਕ ਮਾਸਟਰ ਮਦਨ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਮਾਸਟਰ ਮਦਨ ਦੀ ਗਾਇਕੀ ਸੁਣਨ ਲਈ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲਈ।